ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਦੋ ਦਿਨਾਂ ਤੋਂ ਬੱਚਾ ਵੇਚਣ ਵਾਲਾ ਕੇਸ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਨਸ਼ੇ ਦੀ ਤੋੜ ਦੇ ਵਿੱਚ ਇੱਕ ਪਰਿਵਾਰ ਨੇ ਆਪਣਾ ਛੇ ਮਹੀਨਿਆਂ ਦਾ ਬੱਚਾ ਜਿਹੜਾ ਹੈ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ। ਪਰ ਅੱਜ ਉਸ ਦੇ ਵਿੱਚ ਇੱਕ ਨਵਾਂ ਮੋੜ ਆਉ- ਉਸ ਸਮੇਂ ਆਉਂਦਾ ਹੈ ਜਦੋਂ ਪੁਲਿਸ ਇੱਕ ਐਫ ਆਈ ਆਰ ਲੌਂਚ ਕਰਦੀ ਹੈ, ਜਿਸ ਦੇ ਵਿੱਚ ਬੱਚਾ ਵੇਚਣ ਵਾਲਿਆਂ ਤੇ ਬੱਚਾ ਲੈਣ ਵਾਲਿਆਂ ਦੇ ਉੱਪਰ ਐਫ ਆਈ ਆਰ ਹੋ ਜਾਂਦੀ ਹੈ ਤੇ ਇੱਕ ਸੌ ਤਰਤਾਲੀ ਬੀ ਐਨ ਐਸ ਦੇ ਤਹਿਤ ਜਿਹੜੀ ਹੈ ਪਰਚਾ ਦਰਜ ਕੀਤਾ ਜਾਂਦਾ ਹੈ। ਗੱਲਬਾਤ ਕਰਦੇ ਹਾਂ ਜਿਨ੍ਹਾਂ ਦੇ ਬਿਆਨਾਂ ਦੇ ਉੱਪਰ ਇਹ ਪਰਚਾ ਦਰਜ ਹੋਇਆ ਹੈ। ਅ, ਰਿਤੂ ਜੀ, ਕੀ ਹੈ ਸਾਰਾ ਮਾਮਲਾ, ਉਹ ਜ਼ਰੂਰ ਦੱਸਿਓ ਪਹਿਲਾਂ।
ਹਾਂਜੀ ਸਰ, ਮਾਮਲਾ ਕੁਝ ਨਹੀਂ, ਮਤਲਬ ਕੁੜੀ ਪੜ੍ਹਦੀ ਸੀਗੀ ਤੇ ਪੜ੍ਹਨ ਤੋਂ ਇਹਨਾਂ ਦੀ ਇੰਸਟਾਗ੍ਰਾਮ ਤੇ ਗੱਲਬਾਤ ਹੋਈ ਹੈ ਜਦੋਂ, ਤੇ ਚਲੋ ਇਹਨਾਂ ਨੇ ਕਿਹਾ ਵੀ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਪਸੰਦ ਸੀਗੇ, ਉੱਥੋਂ ਆ ਗਏ ਨੇ, ਵਿਆਹ ਵੀ ਕਰਵਾ ਲਿਆ। ਚਲੋ ਘਰਦਿਆਂ ਨੇ ਸਭ ਨੇ ਮੰਨ ਲਿਆ ਵੀ ਚਲੋ ਠੀਕ ਹੈ, ਫੈਮਿਲੀ ਠੀਕ ਵਾ, ਤੇ ਬਜ਼ੁਰਗ ਦੇਖੇ ਇਹਨਾਂ ਦੇ, ਪਰਿਵਾਰ ਦੇਖਿਆ, ਠੀਕ ਸਮਝ ਲਿਆ। ਪਰ ਹੌਲੀ ਹੌਲੀ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਨਸ਼ੇ ਦੇ ਮਤਲਬ ਡਰੱਗਸ ਦੇ ਆਦੀ ਹੋ ਚੁੱਕੇ ਨੇ। ਫਿਰ ਸਾਨੂੰ ਹੌਲੀ ਹੌਲੀ ਪਿੰਡਾਂ 'ਚੋਂ ਖਬਰਾਂ ਪਹੁੰਚਣ ਲੱਗ ਪਈਆਂ, ਕਿਸੇ ਆਸੇ ਪਾਸੇ ਪਿੰਡਾਂ 'ਚੋਂ ਫੋਨ ਜਾਣ ਲੱਗ ਪਏ ਤੇ ਅਸੀਂ ਕਿਹਾ ਚਲੋ ਅਸੀਂ ਗੌਰ ਕਰਾਂਗੇ ਇਸ ਗੱਲ ਤੇ। ਪਰ ਅਸੀਂ ਉਦੋਂ ਵੀ ਚਲੋ ਸੋਚਿਆ ਵੀ ਨਹੀਂ ਇਹ ਠੀਕ ਹੋਣਗੇ, ਸਾਡੇ ਕੋਲ ਵੀ ਜਾਂਦੇ ਰਹੇ, ਵਧੀਆ ਰਹੇ, ਠੀਕ ਸੀਗੇ। ਹੁਣ ਜਦੋਂ ਇਹਨਾਂ ਨੇ ਕੁਛ ਜ਼ਿਆਦਾ ਹੀ ਕੰਮ ਕਰ ਦਿੱਤਾ ਵੀ ਮਤਲਬ ਬੱਚਾ ਵੇਚ ਦਿੱਤਾ ਇਹਨਾਂ ਨੇ, ਇਹਦੇ ਵੀ ਸਾਨੂੰ ਖਬਰ ਮਤਲਬ ਪਿੰਡ ਵਿੱਚੋਂ ਹੀ ਗਈ ਸੀਗੀ ਵੀ ਇੱਦਾਂ ਕਰਕੇ ਇਹਨਾਂ ਨੇ ਬੱਚਾ ਵੇਚ ਦਿੱਤਾ ਆ। ਤੇ ਚਲੋ ਅਸੀਂ ਕਿਹਾ ਵੀ ਆਪਾਂ ਜਾ ਕੇ ਦੇਖਦੇ ਹਾਂ, ਤੇ ਅਸੀਂ ਇਹਨੂੰ ਮਿਲਣ ਦੇ ਬਹਾਨੇ ਇੱਥੇ ਆਏ ਤਾਂ ਅਸੀਂ ਇਹਨੂੰ ਪੁੱਛਿਆ ਕੁੜੀ ਨੂੰ ਆ ਕੇ ਵੀ ਤੁਹਾਡਾ ਬੱਚਾ ਕਿੱਥੇ ਆ। ਇਹਨਾਂ ਨੇ ਪਹਿਲਾਂ ਤਾਂ ਕੁਛ ਸਾਨੂੰ ਦੱਸਿਆ ਨਹੀਂ ਹੈਗਾ ਦੋਹਾਂ ਨੇ, ਤੇ ਕਿਉਂਕਿ ਜਦੋਂ ਅਸੀਂ ਆਏ ਸੀ ਉਦੋਂ ਕੁੜੀ ਤਾਂ ਠੀਕ ਸੀ, ਲੇਕਿਨ ਮੁੰਡੇ ਦਾ ਜਿਹੜਾ ਮਤਲਬ ਪ- ਪਿਓ ਸੀਗਾ ਉਹ ਤਾਂ ਪਹਿਲਾਂ ਹੀ ਨਸ਼ੇ ਨਾਲ ਟੁੱਕ ਬੈਠਾ ਹੁੰਦਾ ਆਇਆ ਸੀਗਾ। ਅਸੀਂ ਕੁੜੀ ਨੂੰ ਪੁੱਛਿਆ ਵੀ ਹਾਂਜੀ ਬੇਟਾ ਕਿੱਥੇ ਆ? ਕਹਿੰਦੀ ਦੀਦੀ ਵੀ ਘਰੇ ਨਹੀਂ ਹੈਗਾ ਬੇਟਾ ਤਾਂ, ਵੀ ਮਤਲਬ ਕਿਸੇ ਦੇ ਘਰੇ ਛੱਡਾ ਹੋਇਆ ਹੈ। ਮੈਂ ਕਿਹਾ ਵੀ ਅਕਸਰ ਨੂੰ ਅਸੀਂ ਮਿਲਣ ਆਏ ਹਾਂ, ਤੂੰ ਬੱਚਾ ਦੱਸ ਕਿੱਥੇ ਹੈ ਸਾਨੂੰ। ਮੈਂ ਜ਼ੋਰ ਪਾਇਆ ਉਹਨੂੰ ਤਾਂ ਉਹਨੇ ਦੱਸਿਆ ਕਿ ਅਸੀਂ ਬੱਚਾ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਕਿਸੇ ਢਹਿਆਂ ਦੇ ਪਰਿਵਾਰ ਨੂੰ ਵੇਚ ਦਿੱਤਾ ਆ। ਤੇ ਮੈਂ ਇਹਨੂੰ ਪੁੱਛਿਆ ਕਿ ਵੇਚਿਆ ਕਿਉਂ ਹੈ, ਕਿਹੜੀ ਵਜ੍ਹਾ ਤੋਂ ਵੇਚਿਆ ਵਾ, ਉਹ ਕੋਈ ਖਿਡੌਣਾ ਤਾਂ ਨਹੀਂ ਸੀ ਜਿਹੜਾ ਤੁਸੀਂ ਵੇਚ ਦਿੱਤਾ ਚੱਕ ਕੇ। ਕਹਿੰਦੇ ਕਿ ਅਸੀਂ ਨਾ ਉਹਨਾਂ ਤੋਂ ਨਸ਼ਾ ਲੈਣ ਜਾਂਦੇ ਹੁੰਦੇ ਸੀਗੇ, ਚਿੱਟਾ ਲੈਣ ਜਾਂਦੇ ਹੁੰਦੇ ਸੀ ਪਰਿਵਾਰ ਤੋਂ, ਤੇ ਉਹ ਪਰਿਵਾਰ ਨੇ ਜਦੋਂ ਦੇਖਿਆ ਵੀ ਇਹ ਚਿੱਟੇ ਦੇ ਆਦੀ ਨੇ, ਇਹਨਾਂ ਕੋਲੇ ਛੋਟਾ ਜਿਹਾ ਬੱਚਾ ਏ, ਤਾਂ ਅਸੀਂ ਬੱਚਾ ਲੈ ਲੈਂਦੇ ਹਾਂ, ਇਹਨਾਂ ਨੂੰ ਚਿੱਟੇ ਦੀ ਲੋੜ ਹੈ ਤੇ ਅਸੀਂ ਪੈਸਾ ਦੇ ਦਿੰਦੇ ਹਾਂ। ਫਿਰ ਇਹ ਇੱਕ ਵਾਰੀ ਨਾ ਚਲੋ ਉਹਨਾਂ ਨੇ ਗੱਲ ਇਗਨੋਰ ਕਰ ਦਿੱਤੀ। ਫਿਰ ਇੱਕ ਇਹ ਮੰਦਿਰ ਦੇ ਵਿੱਚ ਗਏ ਪੰਡਿਤ ਕੋਲੇ, ਪੰਡਿਤ ਨੇ ਇਹਨਾਂ ਨੂੰ ਕਿਹਾ ਕਿ ਤੁਹਾਡਾ ਬੱਚਾ ਮਤਲਬ ਕਿ ਦੋ ਦਿਨ ਦਾ ਮ, ਜ- ਜੀਵਿਤ ਰਹੂਗਾ, ਵੀ ਮਤਲਬ ਦੋ ਦਿਨ ਤੋਂ ਬਾਅਦ ਉਹਨੇ ਜੀਵਿਤ ਨਹੀਂ ਰਹਿਣਾ, ਅਗਰ ਤੁਸੀਂ ਇਹਦੀ ਜਾਨ ਬਚਾਉਣਾ ਚਾਹੁੰਦੇ ਹੋ ਤਾਂ ਬੱਚੇ ਨੂੰ ਤੁਸੀਂ ਕਿਸੇ ਹੋਰ ਦੀ ਗੋਦ ਪਾ ਦੇਵੋ। ਪੰਡਿਤ ਨੇ ਇਹ ਵੀ ਸਲਾਹ ਦਿੱਤੀ ਕਿ ਅਗਰ ਤੁਸੀਂ ਕਹੋ ਤਾਂ ਮੈਂ ਅੱਗੇ ਵੱਧ ਕੇ ਤੁਹਾਡਾ ਬੱਚਾ ਕਿਸੇ ਹੋਰ ਨੂੰ ਦਵਾ ਦਿੰਦਾ ਆ ਕਿ ਉਹ ਇਹਦੀ ਕੇਅਰ ਕਰੂਗਾ। ਚਲੋ ਇਹਨਾਂ ਨੇ ਜਦੋਂ ਪੰਡਿਤ ਨੇ ਕਿਹਾ ਵੀ ਹਾਂ ਦੋ ਮਤਲਬ ਦੋ ਦਿਨ ਹੀ ਬੱਚਾ ਜਿੰਦਾ ਰਹੂਗਾ, ਵੀ ਅਸੀਂ ਕੀ ਕਰਾਂਗੇ ਫਿਰ, ਵੀ ਸਾਂਭ ਨਹੀਂ ਹੁੰਦਾ ਸਾਤੋਂ ਇਹ।
ਉਹ ਗਏ ਉਹਨਾਂ ਕੋਲੇ ਵਾਪਿਸ, ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਹਾਂਜੀ, ਇਹ ਕਹਿੰਦੇ ਵੀ ਸਾਨੂੰ ਮਤਲਬ ਇੱਦਾਂ ਕਰਕੇ ਗੱਲ ਹੈ ਵੀ ਸਾਨੂੰ ਲੋੜ ਹੈ ਨਸ਼ੇ ਦੀ ਵੀ ਤੇ ਅਸੀਂ ਬੱਚਾ ਸਾਂਭ ਨਹੀਂ ਸਕਦੇ ਇੱਦਾਂ। ਉਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਬੱਚਾ ਸਾਨੂੰ ਦੇ ਦਿਓ, ਤੁਹਾਨੂੰ ਅਸੀਂ ਨਸ਼ਾ ਵੀ ਦੇਵਾਂਗੇ, ਪੈਸੇ ਵੀ ਦੇਵਾਂਗੇ, ਵੀ ਸਾਨੂੰ ਬੱਚਾ ਮਤਲਬ ਚਾਹੀਦਾ ਵਾ। ਉਸ ਕਰਕੇ ਇਹਨਾਂ ਨੇ ਬੱਚਾ ਉਹਨਾਂ ਨੂੰ ਦੇ ਦਿੱਤਾ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ। ਤੇ ਉਹਨਾਂ ਨੇ ਪਹਿਲਾਂ ਤਾਂ ਇਹਨਾਂ ਨੂੰ ਨਸ਼ਾ ਲਵਾਇਆ ਉੱਥੇ, ਨਸ਼ਾ ਲਵਾ ਕੇ ਫਿਰ ਇਹਨਾਂ ਨੂੰ ਪੁੱਛਿਆ ਕਿ ਮਤਲਬ ਤੁਸੀਂ ਬੱਚਾ ਵੇਚਣਾ ਆ? ਇਹ ਕਹਿੰਦੇ ਵੀ ਅਸੀਂ ਨਸ਼ੇ ਦੇ ਵਿੱਚ ਹਾਂ ਵੀ ਕੀਤੀ ਵੀ ਹਾਂ ਅਸੀਂ ਵੇਚ ਰਹੇ ਹਾਂ, ਤੇ ਕਿਸੇ ਜੱਜ ਕੋ ਮਤਲਬ ਕਿ ਵਕੀਲ ਕੋਲੇ ਲੈ ਕੇ ਗਏ ਨੇ, ਉੱਥੇ ਜਾ ਕੇ ਇਹਨਾਂ ਨੇ ਸਾਈਨ ਵੀ ਕੀਤੇ ਨੇ ਵੀ ਅਸੀਂ ਬੱਚਾ ਉਹਨਾਂ ਨੂੰ ਇੱਕ ਲੱਖ ਅੱਸੀ ਹਜ਼ਾਰ 'ਚ ਵੇਚ ਦਿੱਤਾ ਆ। ਤੇ ਮਤਲਬ ਕਿ ਹੁਣ ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਹਾਂ ਜੋ ਵੀ ਹੈਗੀ ਕਾਰਵਾਈ ਮਤਲਬ ਸਾਨੂੰ ਵਧੀਆ ਪੁਲਿਸ ਦੀ ਲੱਗੀ ਹੈ ਤੇ ਸਾਨੂੰ ਬੱਚਾ ਵਾਪਸ ਚਾਹੀਦਾ ਸੀ ਮੰਗ।
ਅੱਛਾ, ਤੁਸੀਂ ਲੈਣਾ ਚਾਹੁੰਦੇ ਹੋ ਬੱਚਾ?
ਹਾਂਜੀ, ਬੱਚਾ ਅਸੀਂ ਲੈਣਾ ਚਾਹੁੰਦੇ ਹਾਂ ਉਹ।
ਅੱਛਾ, ਜਿਹੜੀ ਕਾਰਵਾਈ ਪੁਲਿਸ ਨੇ ਕੀਤੀ ਹੈ ਉਹ ਤੋਂ ਸੈਟੀਸਫਾਈ ਹੋ ਤੁਸੀਂ ਵੀ, ਸੰਤੁਸ਼ਟ ਹੋ ਉਸ ਗੱਲ ਤੋਂ?
ਹਾਂਜੀ, ਸਾਨੂੰ ਮਤਲਬ ਕਿ ਪਹਿਲਾਂ ਤਾਂ ਸਾਨੂੰ ਕੋਈ ਆਈਡੀ ਨਹੀਂ ਸੀ ਮਿਲ ਰਹੀ ਹੈਗੀ ਗੀ ਉੱਥੋਂ।
ਹੂੰ।
ਫਿਰ ਹੁਣ ਜਾਣੀ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਗੱਲ ਮੀਡੀਆ ਤੱਕ ਪਹੁੰਚ ਚੁੱਕੀ ਆ ਤੇ ਫਿਰ ਉਹਨਾਂ ਨੇ ਸਾਡਾ ਸਾਥ ਦੇਣਾ ਸ਼ੁਰੂ ਕੀਤਾ। ਇਸ ਗੱਲੋਂ ਅਸੀਂ ਖੁਸ਼ ਹਾਂ ਕਿ ਪੁਲਿਸ ਸਾਡਾ ਸਾਥ ਦੇ ਰਹੀ ਆ ਬਹੁਤ ਵਧੀਆ ਤਰੀਕੇ ਨਾਲ, ਸਾਡੇ ਬੱਚੇ ਵੀ ਸੁਧਰ ਜਾਣਗੇ ਤੇ ਸਾਡਾ ਉਹ ਨੰਨਾ ਬੱਚਾ ਸਾਡੀ ਕੋਲ ਵਾਪਸ ਆ ਜਾਊਗਾ। ਇਸ ਗੱਲ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ ਦਾ ਤੇ ਹੋਰ ਵੀ ਪਿੰਡ ਦੇ ਭਰਾਵਾਂ ਦਾ, ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ ਵਾ। ਸਾਨੂੰ ਖੁਸ਼ੀ ਆ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਆ ਵੀ ਸਾਡਾ ਬੱਚਾ ਸਾਡੇ ਕੋਲ ਵਾਪਸ ਆ ਜਾਊਗਾ।
ਚਲੋ, ਅ, ਨਸ਼ੇ ਦੀ ਤਾਂ ਲੱਤ ਉਹਨਾਂ ਨੂੰ ਪਹਿਲਾਂ ਹੀ ਸੀ, ਜੇ ਆਪਾਂ ਕਹਿ ਦਈਏ ਵੀ ਇਹਨਾਂ ਬਾਬਿਆਂ ਦੇ ਮਗਰ ਲੱਗ ਕੇ ਲੱਗਦਾ ਨਹੀਂ ਵੀ ਅੱਜ ਦੋ ਪਰਿਵਾਰ ਤਬਾਹ ਹੋਏ?
ਹਾਂਜੀ, ਇਹ ਤਾਂ ਮੈਂ ਖੁਦ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਦੇ ਪਖੰਡੀਆਂ ਪਿੱਛੇ ਲੱਗ ਕੇ ਨਾ ਆਪਣੀ ਜ਼ਿੰਦਗੀ ਨਾ ਖਰਾਬ ਕਰੋ, ਬਹੁਤ ਵਧੀਆ ਰਹੂਗਾ।
ਹੂੰ।
ਤੇ ਮਤਲਬ ਕਿ ਇਹਨਾਂ ਬਾਬਿਆਂ ਦਾ ਕੁਛ ਨਹੀਂ ਜਾਂਦਾ ਹੈਗਾ, ਦੋ ਪਰਿਵਾਰ ਖਰਾਬ ਹੋ ਗਏ ਨੇ। ਉਹ ਜਿਨ੍ਹਾਂ ਦੇ ਮਤਲਬ ਕਿ ਬੱਚਾ ਲਿੱਤਾ ਸੀਗਾ, ਉਹ ਵੀ ਚਾਰ ਧੀਆਂ ਦੇ ਮਾਂ-ਬਾਪ ਸੀਗੇ, ਉਹਨਾਂ ਨੂੰ ਵੀ ਸਜ਼ਾ ਹੋਈ ਹੈ ਤੇ ਇਹਨਾਂ ਨੂੰ ਵੀ ਸਜ਼ਾ ਹੋਈ ਹੈ, ਦੋ ਪਰਿਵਾਰ ਖਰਾਬ ਹੋ ਚੁੱਕੇ ਨੇ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਚਲੋ ਜੋ ਵੀ ਹੋਇਆ ਇਹਨਾਂ ਨੂੰ ਸਬਕ ਮਿਲ ਜੂਗਾ ਵੀ ਅੱਗੇ ਤੋਂ ਨਾ ਕੋਈ ਬੱਚਾ ਵੇਚੂਗਾ, ਨਾ ਕੋਈ ਬੱਚਾ ਖਰੀਦੂਗਾ।
ਅੱਛਾ, ਤੁਸੀਂ ਫਿਰ ਉਹ ਬਾਬੇ ਦਾ ਮੈਟਰ ਨਹੀਂ ਅ, ਪੁਲਿਸ ਕੋਲੇ ਸ਼ੇਅਰ ਕੀਤਾ ਵੀ ਇਸ ਤੇ ਵੀ ਕੋਈ ਕਾਰਵਾਈ ਹੋਵੇ ਜੇ ਇਦਾਂ ਦੀਆਂ ਸਲਾਹਾਂ ਦੇ ਕੇ ਲੋਕਾਂ ਦੇ ਘਰ ਪੱਟੇ ਜਾਂਦੇ?
ਹਾਂਜੀ, ਪਹਿਲੇ ਦਿਨ ਜਦੋਂ ਬਾਬਾ ਜੀ ਆਏ ਸੀਗੇ, ਸਾਨੂੰ ਕੁੜੀ ਨੇ ਦੱਸਿਆ ਉੱਥੇ ਵੀ ਇਹ ਪੰਡਿਤ ਨੇ ਜਿਨ੍ਹਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਹਾਡਾ ਬੱਚਾ ਦੋ ਦਿਨ ਦੀ ਖਾਤਰ ਹੀ ਹੈ।
ਹੂੰ।
ਅਸੀਂ ਉੱਥੇ ਗੱਲ ਕੀਤੀ ਸੀਗੀ ਵੀ ਮਤਲਬ ਕਿ ਪੰਡਿਤ ਇਹ ਕਹਿੰਦੇ ਪਏ ਨੇ ਵੀ ਬੱਚਾ ਦੋ ਦਿਨ ਦੀ ਖਾਤਰ ਹੈ।
ਹੂੰ।
ਉਦੋਂ ਤਾਂ ਉਹ ਕਹਿੰਦਾ ਕਿ ਮੈਂ ਤਾਂ ਇਹਨਾਂ ਨੂੰ ਉੱਦਾਂ ਹੀ ਕਿਹਾ ਸੀ ਵੀ ਬੱਚਾ ਤੁਹਾਡਾ ਦੋ ਦਿਨ ਦੀ ਖਾਤਰ ਹੀ ਵੀ ਮਤਲਬ ਬਚੂਗਾ, ਜਿਸ ਹਿਸਾਬ ਨਾਲ ਤੁਸੀਂ ਰੱਖੀ ਬੈਠੇ ਹੋ ਇਹਨੂੰ।
ਅੱਛਾ, ਬਾਬੇ ਨੇ ਵੀ ਸਟੇਟਮੈਂਟ ਬਦਲ ਲਈ ਆਪਦੀ।
ਹਾਂਜੀ, ਤੇ ਮਤਲਬ ਕਿ ਉਸ ਤੋਂ ਬਾਅਦ ਚਲੋ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਹਿਤਾ ਸੀ ਵੀ ਕੋਈ ਗੱਲ ਨਹੀਂ, ਆਪਾਂ ਸੁਬਾਹ ਦੇਖਾਂਗੇ ਕੀ ਕਾਰਵਾਈ ਹੁੰਦੀ ਆ। ਸੁਬਾਹ ਜਦੋਂ ਇਹਨਾਂ ਨੂੰ ਬੁਲਾਇਆ ਗਿਆ ਸਾਰਿਆਂ ਨੂੰ, ਪੰਡਿਤ ਉਹ ਵਾਪ ਉੱਥੇ ਥਾਣੇ 'ਚ ਪਹੁੰਚੇ ਹੀ ਨਹੀਂ ਹੈਗੇ ਗੇ। ਤੇ ਹੁਣ ਸਾਨੂੰ ਇਹ ਵੀ ਮਤਲਬ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਬਾਬਿਆਂ ਤੋਂ ਜਿੰਨਾ ਹੋ ਸਕਦਾ ਬਚ ਕੇ ਰਹੇ ਦੁਨੀਆ, ਨਹੀਂ ਤਾਂ ਇਹ ਬਹੁਤ ਘਰ ਖਰਾਬ ਹੋ ਜਾਣਗੇ ਇੱਦਾਂ ਬਾਬਿਆਂ ਪਿੱਛੇ ਲੱਗ ਕੇ ਤਾਂ।
ਮੇਨ ਕਾਰਨ ਕੀ ਸਮਝਦੇ ਹੋ, ਚਿੱਟਾ ਜਾਂ ਬਾਬੇ?
ਮੇਨ ਕਾਰਨ ਤਾਂ ਸਰ ਹੁਣ ਦੋ ਮੋਟਿਵ ਨੇ ਇਹਨਾਂ ਕੋਲੇ। ਇਹਨਾਂ ਨੂੰ ਚਿੱਟੇ ਦੀ ਵੀ ਲੋੜ ਸੀਗੀ, ਨਸ਼ੇ ਦੀ ਲੋੜ ਸੀਗੀ, ਤੇ ਉਹਨਾਂ ਨੂੰ ਇੱਕ ਕਿਸਮ ਦੀ ਚਲੋ ਬੱਚੇ ਬਾਰੇ ਉਹਨਾਂ ਨੇ ਕਿਹਾ ਵੀ ਤੁਸੀਂ ਬੱਚਾ ਦੇ ਦਿਓ, ਅਸੀਂ ਪੈਸਾ ਦਿੰਨੇ ਆ।
ਹੂੰ।
ਇੱਕ ਤਾਂ ਬਾਬੇ ਪਿੱਛੇ ਲੱਗ ਗਏ, ਦੂਜਾ ਇਹਨਾਂ ਨੂੰ ਆਏ ਸੀ ਵੀ ਸਾਨੂੰ ਨਸ਼ੇ ਦੀ ਤੋੜ ਲੱਗਦੀ, ਅਸੀਂ ਬੱਚਾ ਸਾਂਭ ਨਹੀਂ ਪਾ ਰਹੇ ਹੈਗੇ ਗੇ।
ਇਹ ਨਹੀਂ, ਫਿਰ ਇਹ ਚਾਹ ਕਿੱਥੋਂ ਉੱਠਦੀ ਹੈ ਵੀ ਅੱਜ ਮੈਂ ਆਪਦਾ ਬੱਚਾ ਵਾਪਸ ਲੈ ਲਾਂ? ਹੁਣ ਬੱਚੇ ਨੂੰ ਵਾਪਸ ਲੈਣ ਵਾਸਤੇ ਕਰੀ ਜਾਂਦੇ, ਉਹੀ ਬੱਚਾ ਦੇ ਕੇ ਆਏ ਨੇ।
ਸਰ ਬੱਚਾ ਦੇ ਕੇ ਆਏ ਨੇ। ਹੁਣ ਇਹਨਾਂ ਨੂੰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਮਤਲਬ ਜਦੋਂ ਅਸੀਂ ਸਾਈਨ ਕੀਤੇ ਨੇ ਬੱਚੇ ਦੇ ਉੱਤੇ, ਕਾਗਜ਼ ਦੇ ਉੱਤੇ, ਕਿ ਸਾਨੂੰ ਉਹਨਾਂ ਨੇ ਪਹਿਲਾਂ ਤਾਂ ਸਮਾਨ ਲਵਾਇਆ ਦੋਹਾਂ ਜਾਣਿਆਂ ਨੂੰ, ਫਿਰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕੀਤੀ ਵੀ ਤੁਸੀਂ ਬੱਚਾ ਵੇਚਣਾ ਆ, ਤੁਹਾਨੂੰ ਅਸੀਂ ਪੈਸੇ ਦੇ ਰਹੇ ਹਾਂ, ਤੁਹਾਨੂੰ ਚਿੱਟੇ ਦੀ ਲੋੜ ਹੈ, ਤੁਹਾਤੋਂ ਨਹੀਂ ਰਹਿ ਹੁੰਦਾ ਹੈਗਾ, ਤਾਂ ਤੁਸੀਂ ਪੈਸੇ ਲੈ ਲਓ, ਕੋਈ ਨਹੀਂ, ਬੱਚਾ ਤੁਹਾਡਾ ਸਾਡੇ ਕੋਲ ਪਲੂਗਾ, ਕੋਈ ਗੱਲ ਨਹੀਂ, ਤੁਸੀਂ ਬੱਚਾ ਸਾਨੂੰ ਦੇ ਜਾਓ।
ਹੂੰ ਹੂੰ ਠੀਕ ਹੈ। ਹੂੰ
ਫਿਰ ਇਹਨਾਂ ਨੇ ਜਾ ਕੇ ਉੱਥੇ ਸਾਈਨ ਸੂਨ ਕੀਤੇ ਨੇ ਤੇ ਬੱਚਾ ਉਹਨਾਂ ਨੇ ਫੜ ਲਿਆ। ਲੱਖ ਉਹਨਾਂ ਨੇ ਪਹਿਲਾਂ ਦੇ ਦਿੱਤਾ ਸੀਗਾ, ਅੱਸੀ ਹਜ਼ਾਰ ਉਹਨਾਂ ਨੇ ਬਾਅਦ ਵਿੱਚ ਦਿੱਤਾ ਆ।
ਹੂੰ। ਅੱਛਾ, ਇਹ ਕਹਿ ਦਈਏ ਵੀ ਜਦੋਂ ਤੁਹਾਨੂੰ ਪਤਾ ਲੱਗਦਾ ਉਦੋਂ ਹੀ ਕੋਈ ਐਕਸ਼ਨ ਹੁੰਦਾ ਵੀ ਵਾਪਸ ਲਈਏ ਬੱਚੇ ਨੂੰ?
ਹਾਂਜੀ, ਮੈਨੂੰ ਵੀ ਜਦੋਂ ਪਤਾ ਲੱਗਿਆ ਵਾ ਸਰ, ਮੈਂ ਉਸੇ ਟਾਈਮ ਮਤਲਬ ਕਿ ਇੱਥੇ ਮੈਂ ਤੇ ਮੇਰੇ ਹਸਬੈਂਡ ਇੱਥੇ ਪਹੁੰਚੇ ਹਾਂ। ਆ ਕੇ ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਵੀ ਸਾਨੂੰ ਬੱਚਾ ਵਾਪਸ ਮਿਲ ਜਾਵੇ।
ਅੱਛਾ,
ਅਸੀਂ ਰਿਕੁਐਸਟ ਦਿੱਤੀ ਆ, ਰਿਪੋਰਟ ਦਿੱਤੀ ਥਾਣੇ 'ਚ, ਤੇ ਉਹਨਾਂ ਨੇ ਕਾਰਵਾਈ ਚਾਲੂ ਕੀਤੀ। ਤੇ ਜਦੋਂ ਮਤਲਬ ਕਿ ਬੱਚਾ ਲੈਣ ਗਏ, ਉਹ ਕਹਿੰਦੇ ਵੀ ਸਾਡੇ ਤਾਂ ਮਤਲਬ ਕਾਨ ਕੋਰਟ ਦੇ ਹਿਸਾਬ ਨਾਲ ਬੱਚਾ ਸਾਡੇ ਲਿੱਤਾ ਹੋਇਆ ਵਾ। ਫਿਰ ਉਹਨਾਂ ਨੇ ਦੇਖਿਆ ਐਸ ਐਚ ਓ ਸਾਹਿਬ ਨੇ ਵੀ ਹਾਂ, ਮਤਲਬ ਬੱਚਾ ਤਾਂ ਇਹਨਾਂ ਦਾ, ਮਤਲਬ ਜਿਹੜੇ ਸਾਹਿਬ ਵੀ ਕਾਗਜ਼ ਤਾਂ ਹੋਏ ਹੋਏ ਨੇ, ਮਤਲਬ ਕਿ ਪੂਰੀ ਤਰ੍ਹਾਂ ਉਹ ਨਹੀਂ ਹੋਏ ਹੋਏ ਚੰਗੀ ਤਰ੍ਹਾਂ, ਵੀ ਜਿੱਦਾਂ ਤਹਿਸੀਲਦਾਰ ਦੇ ਹੋਰ ਬੰਦਿਆਂ ਦੇ ਸਾਈਨ ਸੂਨ ਹੁੰਦੇ ਹੁੰਦੇ ਨੇ, ਵੀ ਉਹ ਨਹੀਂ ਮਤਲਬ ਹੋਏ ਹੋਏ ਹੈਗੇ ਗੇ ਉਹਨਾਂ ਤੇ। ਫਿਰ ਇਹ ਕਹਿੰਦੇ ਵੀ ਬੱਚਾ ਖਰੀਦਣਾ ਤੇ ਬੱਚਾ ਵੇਚਣਾ ਬਹੁਤ ਵੱਡਾ ਪਾਪ ਹੈ, ਗੁਨਾਹ ਹੈ ਇੱਕ ਕਿਸਮ ਦਾ।
ਠੀਕ ਹੈ।
ਇਸ ਵਜ੍ਹਾ ਤੋਂ ਇਹਨਾਂ ਨੂੰ ਇਹ ਜੋ ਮਤਲਬ ਸਜ਼ਾ ਮਿਲ ਰਹੀ ਹੈ, ਆਪਾਂ ਕਹਿੰਦੇ ਹਾਂ ਵੀ ਚਲੋ ਵਧੀਆ ਹੈ, ਜੋ ਵੀ ਹੈ ਇਹਨਾਂ ਨੂੰ ਸਬਕ ਮਿਲ ਜੂਗਾ ਬਸ।
ਅੱਛਾ, ਅ, ਪਿੰਡ ਦੇ ਅ, ਸਰਪੰਚ ਪ੍ਰਤੀਨਿਧ ਨੇ ਸਾਡੇ ਨਾਲ, ਕਿਵੇਂ ਦੇਖਦੇ ਹੋ ਇਸ ਨੂੰ? ਆਰਥਿਕ ਤੰਗੀ ਕਿਹਾ ਜਾ ਰਿਹਾ ਵੀ ਆਰਥਿਕ ਤੰਗੀ ਦੇ ਕਾਰਨ ਵੇਚਿਆ ਗਿਆ ਬੱਚਾ, ਹਨਾ, ਵੀ ਦਿੱਤਾ ਗਿਆ ਉਹਨਾਂ ਨੂੰ। ਤਾਂ ਤੁਸੀਂ ਦੱਸੋ ਵੀ ਅਸਲ ਸੱਚਾਈ ਕੀ ਹੈ, ਵੀ ਨਸ਼ੇ ਦੇ ਕਾਰਨ ਹੋਇਆ ਸਭ ਕੁਝ ਜਾਂ ਕੋਈ ਪਹਿਲਾਂ ਪਰਿਵਾਰ ਦੇ ਵਿੱਚ ਕੋਈ ਮਜਬੂਰੀ ਸੀ?
ਨਹੀਂ ਜੀ, ਜਦੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇਹ ਬੱਚਾ ਵੇਚਤਾ, ਆਰਥਿਕ ਤੰਗੀ ਨਹੀਂ ਹੋ ਸਕਦੀ ਜੀ, ਇਹ ਤਾਂ ਨਸ਼ੇ ਕਾਰਨ ਵੇਚਿਆ ਜੀ।
ਹੂੰ।
ਆਰਥਿਕ ਤੰਗੀ ਦਾ ਘਰੇ ਬਾਣ ਹੈਗਾ ਜੀ ਇਹਨਾਂ ਦਾ ਸਾਰਾ ਕੁਛ, ਜ਼ਮੀਨ ਹੈਗੀ ਆ, ਖੇਤੀ ਕਰਦੇ ਨੇ।
ਅੱਛਾ,
ਆਰਥਿਕ ਤੰਗੀ ਦਾ ਇਹਦਾ ਮਸਲਾ ਹੀ ਨਹੀਂ ਹੈ ਜੀ ਕੋਈ।
ਵੀ ਚਿੱਟੇ ਦੀ ਪੂਰਤੀ ਲਈ ਵੇਚਿਆ?
ਚਿੱਟੇ ਦੀ ਪੂਰਤੀ ਲਈ ਵੇਚਿਆ ਜੀ। ਅੱਛਾ ਜੀ, ਪਹਿਲਾਂ ਤੁਹਾਨੂੰ ਦੱਸਿਆ ਵੀ ਅਸੀਂ ਇਹਨਾਂ ਦੀ ਜਦੋਂ ਬਣੇ ਸਰਪੰਚ ਬਣਿਆ, ਉਦੋਂ ਐਸ ਐਚ ਓ ਸਾਹਿਬ ਨੇ, ਬਲਦੇਵ ਸਿੰਘ ਜੀ ਨੇ ਵੀ ਉਦੋਂ ਨਸ਼ਾ ਛਡਵਾਇਆ ਇਹਨਾਂ ਦਾ, ਪਰੰਤੂ ਇਹਨਾਂ ਨੇ ਨਸ਼ਾ ਨਹੀਂ ਛੱਡਿਆ।
ਹੂੰ।
ਅਸੀਂ ਸਾਨੂੰ ਕੀ ਹੋਇਆ, ਉਦੋਂ ਇਹ ਪ੍ਰੈਗਨੈਂਟ ਸੀ, ਉਹਦੇ ਕਾਰਨ ਅਸੀਂ ਇਹਨਾਂ ਦੀ ਕੋਈ ਕਾਰਵਾਈ ਨਹੀਂ ਕਰਵਾ ਸਕੇ।
ਅੱਛਾ, ਸਮਝ ਗਏ।
ਤਰਸ ਦੇ ਆਧਾਰ ਤੇ ਲਾ ਲਓ, ਕਿਸ ਕਿਵੇਂ ਵੀ ਲਾ ਲਓ, ਵੀ ਚਲੋ ਛੱਡ ਦੇਣਗੇ ਉਹ।
ਹੂੰ ਹੂੰ
ਉਸ 'ਤੇ ਉਸ ਤੋਂ ਬਾਅਦ ਅਸੀਂ ਜੋ ਜਿਵੇਂ ਨਸ਼ਾ ਮੁਕਤ ਪਿੰਡ ਹੋ ਗਏ ਨੇ, ਸਾਨੂੰ ਜੋ ਸਹੂਲਤ ਸਰਕਾਰ ਵੱਲੋਂ ਮਿਲਣੀ ਸੀ ਉਹ ਵੀ ਨਹੀਂ ਮਿਲ ਸਕੀ ਇਹਨਾਂ ਦੇ ਕਾਰਨ, ਦੋਏ ਬੱਚਿਆਂ ਕਾਰਨ।
ਅੱਛਾ, ਵੀ ਪੂਰੇ ਪਿੰਡ 'ਚ ਇਹੀ ਦੋਨੇ ਸੀ ਜਿਹੜੇ ਨਸ਼ਾ ਕਰਦੇ।
ਹਾਂ, ਪੂਰੇ ਪਿੰਡ 'ਚ ਇਹ ਦੋਏ ਸੀ, ਸਾਨੂੰ ਪਤਾ ਸੀ। ਜਦੋਂ ਸਰਪੰਚ ਬਣਿਆ, ਸਰਕਾਰ ਨੇ ਵੀ ਬਹੁਤ ਨਸ਼ਿਆਂ ਵਿਰੁੱਧ ਕਰਿਆ, ਪਰ ਸਾਡੀ ਮਜਬੂਰੀ ਇੱਕ ਹੋ ਗਈ ਵੀ ਅਸੀਂ ਇਹ ਬੱਚੇ ਕਰਕੇ ਕੋਈ ਕਾਰਵਾਈ ਨਹੀਂ ਕਰਵਾ ਸਕੇ।
ਹੁਣ ਤੁਸੀਂ ਅ, ਸ- ਸਹੀ ਮੰਨਦੇ ਹੋਗੇ ਜਿਹੜੀ ਕਾਰਵਾਈ ਪੁਲਿਸ ਨੇ ਕੀਤੀ ਹੈ ਦੋਨੇ ਪਰਿਵਾਰਾਂ ਤੇ?
ਹਾਂਜੀ, ਪੁਲਿਸ ਨੇ ਬਹੁਤ ਸੋਹਣਾ ਕੰਮ ਕਰਿਆ ਜੀ, ਅਸੀਂ ਧੰਨਵਾਦ ਕਰਦੇ ਹਾਂ ਦਿਲੋਂ ਸਾਰੀ ਪੁਲਿਸ ਦਾ, ਟੀਮ ਦਾ।
ਹੂੰ ਠੀਕ ਹੈ। ਤਾਂ ਤੁਸੀਂ ਵੀ ਸੁਣਿਆ ਵੀ ਹੁਣ ਜਿਹੜੀ ਕਾਰਵਾਈ ਹੋਈ ਹੈ ਉਹ ਬਿਲਕੁਲ ਸਹੀ ਹੈ, ਪਰਿਵਾਰ ਵੀ ਇਹ ਗੱਲ ਕਹਿ ਰਿਹਾ ਹੈ ਤੇ ਨਾਲ ਹੀ ਜਿਹੜੇ ਪਿੰਡ ਦੇ ਸਰਪੰਚ ਪ੍ਰਤੀਨਿਧ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਕਾਰਵਾਈ ਜਿਹੜੀ ਹੋਈ ਹੈ ਉਹ ਸਹੀ ਹੋਈ ਹੈ ਤੇ ਇਸ ਦੇ ਨਾਲ ਉਹਨਾਂ ਪਰਿਵਾਰਾਂ ਨੂੰ ਅਕਲ ਆ ਜਾਣੀ ਹੈ, ਉਹਨਾਂ ਨੂੰ ਸਮਝ ਲੱਗ ਜਾਣੀ ਹੈ ਕਿ ਇਸ ਇਲੀਗਲ ਤਰੀਕੇ ਦੇ ਨਾਲ ਜਿਹੜੇ ਬੱਚਿਆਂ ਨੂੰ ਅਡਾਪਟ ਕਰਦੇ ਨੇ ਜਾਂ ਬੱਚਿਆਂ ਨੂੰ ਵੇਚਦੇ ਨੇ, ਉਹਨਾਂ ਦੇ ਉੱਪਰ ਕਾਰਵਾਈ ਜਦੋਂ ਹੁੰਦੀ ਹੈ ਤਾਂ ਹੋਰ ਵੀ ਲੋਕਾਂ ਨੂੰ ਸੇਧ ਮਿਲ ਜਾਂਦੀ ਹੈ ਕਿ ਇਹ ਜਿਹੜੀਆਂ ਇਲੀਗਲ ਤਰੀਕੇ ਦੇ ਨਾਲ ਤੁਸੀਂ ਬੱਚਿਆਂ ਦਾ ਲੈਣ ਦੇਣ ਕਰਦੇ ਹੋ, ਇਹ ਕਾਨੂੰਨਨ ਜੁਰਮ ਹੈ। ਤਾਂ ਹੁਣ ਦੇਖਣਾ ਹੈ ਵੀ ਅਗਲਾ ਇਸ ਕੇਸ ਦੇ ਵਿੱਚ ਕੀ ਜਿਹੜੀ ਪੁਲਿਸ ਕਾਰਵਾਈ ਕਰਦੀ ਹੈ। ਪੁਲਿਸ ਨੇ ਐਫ ਆਈ ਆਰ ਤਾਂ ਲੌਜ ਕਰ ਲਈ, ਹਜੇ ਇੱਕ ਦੀ ਅਰੈਸਟ ਬਾਕੀ ਹੈ, ਤਿੰਨ ਅਰੈਸਟ ਹੋ ਚੁੱਕੇ ਨੇ। ਹੁਣ ਦੇਖਣਾ ਇਹ ਹੈ ਵੀ ਪੁਲਿਸ ਇਸ ਦੇ ਵਿੱਚ ਕੀ ਕਰਦੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Jagbani ਟੀਵੀ, ਮਾਨਸਾ।